ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਆਪਾਂ ਬਣਾਇਆ ਅੱਜ ਮਿਲਕ ਬਦਾਮ, ਜਿਹੜਾ ਕਿ ਬਹੁਤ ਹੀ ਵਧੀਆ ਘਰੇ ਬਣ ਕੇ ਤਿਆਰ ਹੁੰਦਾ ਤੇ ਘਰ ਦੇ ਦੁੱਧ ਨਾਲ, ਘਰ ਦੇ ਸਮਾਨ ਨਾਲ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਕੋਈ ਆਪਾਂ ਇਹਦੇ ਵਿੱਚ ਕਸਟਰਡ ਨਹੀਂ ਪਾਇਆ, ਕੁਛ ਨਹੀਂ ਪਾਇਆ, ਤੇ ਪੂਰਾ ਵਧੀਆ ਪਿਓਰ ਜਿਹੜਾ ਹੁੰਦਾ ਮਿਲਕ ਬਦਾਮ, ਉਹ ਆਪਾਂ ਬਣਾ ਕੇ ਤਿਆਰ ਕੀਤਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਤੇ ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਠੰਡਾ ਠੰਡਾ ਗਰਮੀ ਦੇ ਵਿੱਚ ਬੱਚਿਆਂ ਵਾਸਤੇ, ਹੁਣ ਛੁੱਟੀਆਂ ਚੱਲ ਰਹੀਆਂ, ਤੇ ਵੀਡੀਓ ਨੂੰ ਜ਼ਰੂਰ ਦੇਖ ਲਿਓ ਐਂਡ ਤੱਕ। ਵੀਡੀਓ ਆਪਾਂ ਦਿਖਾਉਣੇ ਆ ਤੁਹਾਨੂੰ ਕਿਵੇਂ ਬਣਾਇਆ ਆਪਾਂ। ਤੇ ਇਹਦੇ ਵਾਸਤੇ ਆਪਾਂ ਪੈਨ ਲੈ ਲਿਆ ਇੱਕ, ਇਹਦੇ ਵਿੱਚ ਦੁੱਧ ਪਾ ਲਿਆ ਆਪਾਂ ਇੱਕ ਕਿਲੋ। ਦੁੱਧ ਨੂੰ ਉਬਾਲ ਲੈਣਾ। ਇੱਧਰ ਆਪਾਂ ਬਦਾਮ ਲੈ ਲਏ ਛਿੱਲ ਕੇ, ਰਾਤ ਮੈਂ ਭਿਉਂ ਕੇ ਰੱਖ ਦਿੱਤੇ ਸੀਗੇ ਫਰਿੱਜ ਦੇ ਵਿੱਚ, ਤੇ ਇਹਨਾਂ ਨੂੰ ਆਪਾਂ ਪੀਸ ਲੈਣਾ। ਤੇ ਕੁਛ ਆਪਾਂ ਬਦਾਮ ਰੱਖ ਲਾਂਗੇ, ਕੱਟ ਕੇ ਪਾਵਾਂਗੇ, ਕਿਉਂਕਿ ਤੁਹਾਨੂੰ ਪਤਾ ਮਿਲਕ ਬਦਾਮ ਦੇ ਵਿੱਚ ਬਦਾਮ ਆ ਜਿਹੜੇ ਕੱਟ ਕੇ ਵੀ ਪਾਏ ਹੁੰਦੇ ਆ, ਤੇ ਉਹ ਜਦੋਂ ਪੀਂਦੇ ਆਪਾਂ ਮੂੰਹ ਦੇ ਵਿੱਚ ਆਉਂਦੇ ਤੇ ਬਹੁਤ ਹੀ ਟੇਸਟੀ ਲੱਗਦੇ ਆ। ਤੇ ਬਾਕੀ ਹੁਣ ਬਾਹਰੋਂ ਆਪਾਂ ਚੀਜ਼ ਲੈਂਦੇ ਹਾਂ ਜਿਹੜੀ, ਉਹ ਤਾਂ ਬਸ ਇੱਕ ਪੀਣ 'ਚ ਹੀ ਥੋੜ੍ਹੀ ਜਿਹੀ ਉਹ ਵਧੀਆ ਹੁੰਦੀ ਆ ਨਾ, ਤੇ ਵਿੱਚ ਤਾਂ ਪਤਾ ਨਹੀਂ ਉਹਦੇ ਕਿਵੇਂ ਹੁੰਦਾ, ਮਿਲਕ ਪਾਊਡਰ ਪਾਇਆ ਹੁੰਦਾ ਤੇ ਕੋਈ ਪਿਓਰ ਨਹੀਂ ਹੁੰਦੀ ਗੀ ਉਹ ਚੀਜ਼, ਮੇਰੇ ਕਹਿਣ ਦਾ ਮਤਲਬ ਹੈ। ਤੇ ਜੇ ਆਪਾਂ ਇਸ ਤਰ੍ਹਾਂ ਘਰੇ ਬਣਾਵਾਂਗੇ, ਹੁਣ ਜਿਨ੍ਹਾਂ ਦੇ ਦੁੱਧ ਹੈ ਘਰੇ ਹੈ ਨਾ, ਦੁੱਧ ਵੈਸੇ ਵੀ ਆਪਾਂ ਮੁੱਲ ਲੈ ਕੇ ਬਣਾ ਸਕਦੇ ਹਾਂ ਨਾ, ਜੇ ਆਪਾਂ ਮਿਲਕ ਬਦਾਮ ਲੈਂਦੇ ਹਾਂ ਉਹ ਵੀ ਤਾਂ ਮਹਿੰਗਾ ਹੀ ਮਿਲਦਾ, ਤੇ ਜੇ ਆਪਾਂ ਘਰੇ ਦੁੱਧ ਲਿਆ ਕੇ ਬਣਾਵਾਂਗੇ ਤਾਂ ਕਿੰਨਾ ਵਧੀਆ ਬਣੂਗਾ, ਨਾਲੇ ਬੱਚਿਆਂ ਵਾਸਤੇ ਹਾਂ ਗਰਮੀ ਦੇ ਵਿੱਚ। ਇਹ ਆਪਾਂ ਕੱਟ ਲਿਆ ਥੋੜ੍ਹੇ ਜਿਹੇ, ਤੇ ਇੱਧਰ ਆਪਾਂ ਪਾ ਲਿਆ ਬਦਾਮ। ਬਦਾਮ ਤੁਸੀਂ ਆਪਣੀ ਮਰਜ਼ੀ ਮੁਤਾਬਕ ਵੱਧ ਘੱਟ ਜਿੰਨੇ ਪਾਉਣੇ ਪਾ ਲਿਓ, ਜਿੰਨੇ ਕੁ ਤੁਸੀਂ ਪਸੰਦ ਕਰਦੇ ਹੋ, ਜਿੰਨਾ ਕੁ ਸੰਘਣਾ ਬਣਾਉਣਾ। ਤੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਲਿਆ ਇਹਨਾਂ ਨੂੰ ਪੀਸਣ ਵਾਸਤੇ, ਕਿਉਂਕਿ ਇਕੱਲੇ ਫਿਰ ਪੀਸੇ ਨਹੀਂ ਜਾਣੇ ਸੀ। ਤੇ ਇੱਧਰ ਦੁੱਧ ਆਪਣਾ ਰਿੱਝਣ ਲੱਗ ਗਿਆ, ਦੇਖੋ ਥੋੜ੍ਹਾ ਜਿਹਾ ਘੱਟ ਵੀ ਗਿਆ ਹੈ ਰਿੱਝ ਕੇ। ਤੇ ਹਿਲਾਈ ਜਾਣਾ ਇਹਨੂੰ, ਛੱਡਣਾ ਨਹੀਂ, ਥੱਲੇ ਨਾ ਲੱਗ ਜੇ। ਤੇ ਦੇਖੋ ਦੁੱਧ ਆਪਣਾ ਕੜ੍ਹੀ ਜਾਂਦਾ, ਤੇ ਕਿਉਂਕਿ ਘਰ ਦਾ ਦੁੱਧ ਆ ਜਿਹੜਾ ਜਲਦੀ ਕੜ੍ਹ ਜਾਂਦਾ, ਜਲਦੀ ਵੀ ਸੰਘਣਾ ਹੋ ਜਾਂਦਾ ਹੁੰਦਾ ਹੈ। ਤੇ ਇੱਧਰ ਆਪਾਂ ਪੀਸ ਲਏ ਸੀਗੇ ਬਦਾਮ, ਤੇ ਇਹ ਆਪਾਂ ਪੀਸਿਆ ਹੋਇਆ ਜਿਹੜਾ ਪੇਸਟ ਹੈ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਜੱਗ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਾ ਕੇ ਤੇ ਇਹਨੂੰ ਇਸ ਤਰ੍ਹਾਂ ਹਿਲਾ ਕੇ ਆਪਾਂ ਉਹ ਵੀ,
ਕਿਉਂਕਿ ਜੱਗ ਦੇ ਨਾਲ ਪੇਸਟ ਆ ਜਿਹੜਾ ਲੱਗਿਆ ਰਹਿ ਗਿਆ ਸੀ ਬਦਾਮਾਂ ਦਾ, ਤੇ ਦੇਖੋ ਚੰਗੀ ਤਰ੍ਹਾਂ ਲਹਿ ਗਿਆ। ਹੁਣ ਆਪਾਂ ਪਾ ਦਿੱਤਾ ਇਹ ਵੀ, ਤੇ ਇਹਨੂੰ ਹਜੇ ਹੋਰ ਕੜ੍ਹੀ ਜਾਣਾ ਆਪਾਂ, ਸੰਘਣਾ ਕਰਨਾ। ਤੇ ਜਿਹੜੇ ਕੱਟ ਕੇ ਰੱਖੇ ਆ ਬਦਾਮ ਉਹ ਵੀ ਵਿੱਚ ਹੀ ਪਾ ਦੇਣੇ ਆ, ਤਾਂ ਕਿ ਉਹ ਵੀ ਸੌਫਟ ਹੋ ਜਾਣ ਨਾਲ ਕੱਟ ਕੇ। ਤੇ ਇਹ ਆਪਾਂ ਕੇਸਰ ਪਾ ਦਾਂਗੇ ਜੀ।
ਬਾਕੀ ਤੁਹਾਡੀ ਆਪਦੀ ਆਪਦੀ ਪਸੰਦ ਆ, ਤੁਸੀਂ ਕਾਜੂ ਵੀ ਪਾ ਸਕਦੇ ਹੋ, ਹੋਰ ਵੀ ਡਰਾਈ ਫਰੂਟ ਹੁੰਦੇ ਆ ਉਹ ਵੀ ਪਾ ਸਕਦੇ ਹੋ ਨਾ, ਪਰ ਮਿਲਕ ਬਦਾਮ ਹੁੰਦਾ ਜਿਹੜਾ ਬਦਾਮ ਨਾਲ ਹੀ ਬਣਦਾ ਹੁੰਦਾ। ਅਤੇ ਚਲੋ ਕੇਸਰ ਵਗੈਰਾ ਤੁਸੀਂ ਫਲੇਵਰ ਵਾਸਤੇ ਪਾ ਸਕਦੇ ਹੋ। ਅਤੇ ਥੋੜ੍ਹੀ ਜਿਹੀ ਖੰਡ ਪਾ ਦਾਂਗੇ ਆਪਾਂ ਮਿੱਠਾ ਸਵਾਦ ਦੇ ਹਿਸਾਬ ਨਾਲ, ਬਸ ਜਿੰਨਾ ਕੁ ਵੱਧ ਘੱਟ ਤੁਸੀਂ ਖਾਂਦੇ ਹੋ। ਇਹੀ ਫਾਇਦਾ ਹੁੰਦਾ ਹੈ ਨਾ ਘਰੇ ਚੀਜ਼ ਬਣਾਉਣ ਦਾ, ਜੇ ਆਪਾਂ ਮਿੱਠਾ ਘੱਟ ਖਾਂਦੇ ਹੋ ਘੱਟ ਪਾ ਸਕਦੇ ਹੋ, ਜਾਂ ਵੱਧ ਖਾਂਦੇ ਵੱਧ ਪਾ ਸਕਦੇ ਹੋ। ਅਤੇ ਬਾਹਰੋਂ ਜਿਹੜੀ ਚੀਜ਼ ਲਿਆਉਂਦੇ ਹੋ ਉਹ ਤੁਹਾਨੂੰ ਪਤਾ ਇਕੱਠੀ ਬਣੀ ਹੁੰਦੀ ਹੈ ਅਤੇ ਬਰਾਬਰ ਹੀ ਬਣੀ ਹੁੰਦੀ ਹੈ ਨਾ, ਅਤੇ ਉਹ ਆਪਣੇ ਪਸੰਦ ਦੀ ਨਹੀਂ ਹੁੰਦੀ। ਜਿਹੜੇ ਕੋਈ ਮਿੱਠਾ ਵੱਧ ਘੱਟ ਖਾਂਦੇ ਆ ਉਹ ਘਰੇ ਹੀ ਚੀਜ਼ ਆਪਦੀ ਬਣਾ ਕੇ ਖਾ ਸਕਦੇ ਆ ਹੈ ਨਾ, ਵੱਧ ਘੱਟ ਮਿੱਠਾ ਪਾ ਕੇ। ਅਤੇ ਲਓ ਜੀ, ਇਹਨੂੰ ਆਪਾਂ ਹਿਲਾਈ ਜਾਂਦੇ ਹਾਂ ਹੁਣ ਅਤੇ ਕੜ੍ਹੀ ਜਾਂਦਾ ਦੁੱਧ ਆਪਣਾ। ਅਤੇ ਗੈਸ ਆ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਲਿਆ ਸੀਗਾ ਤਾਂ ਕਿ ਉਬਲ ਕੇ ਬਾਹਰ ਨਾ ਨਿਕਲੇ ਇਹ। ਅਤੇ ਸਾਈਡਾਂ ਤੋਂ ਵੀ ਲਾਈ ਜਾਂਦੇ ਆਪਾਂ ਨਾਲ ਦੀ ਨਾਲ, ਮਲਾਈ ਨਾ ਬਣੇ ਵਿੱਚ ਇਹਦੇ, ਮਲਾਈ ਬਣ ਗਈ ਤਾਂ ਫਿਰ ਮਿਲਕ ਬਦਾਮ ਆ ਜਿਹੜਾ ਵਧੀਆ ਨਹੀਂ ਬਣਨਾ। ਅਤੇ ਮਲਾਈ ਆ ਜਿਹੜੀ ਆਪਾਂ ਨਾਲ ਦੀ ਨਾਲ ਹੀ ਇਸ ਤਰ੍ਹਾਂ ਇਹਦੇ ਨਾਲ ਘੋਲੀ ਜਾਣੀ ਹੈ ਤਾਂ ਕਿ ਦੁੱਧ ਦੇ ਨਾਲ ਹੀ ਮਲਾਈ ਆ ਜਿਹੜੀ ਮਿਲ ਜਾਵੇ ਅਤੇ ਅਲੱਗ ਤੋਂ ਮਲਾਈ ਆ ਜਿਹੜੀ ਨਾ ਵਿੱਚ ਬਣੇ। ਅਤੇ ਦੇਖੋ ਕਿੰਨਾ ਗਾੜਾ ਹੋ ਗਿਆ ਜੀ, ਆਪਾਂ ਲਾ ਲਿਆ, ਹੁਣ ਗੈਸ ਕਰਤਾ ਸੀ ਬੰਦ। ਅਤੇ ਇਹਨੂੰ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਅਤੇ ਠੰਡਾ ਰੱਖਾਂਗੇ ਫਰਿੱਜ ਦੇ ਵਿੱਚ। ਮਿਲਕ ਬਦਾਮ ਆ ਜਿਹੜਾ ਠੰਡਾ ਹੀ ਵਧੀਆ ਲੱਗਦਾ ਹੁੰਦਾ, ਤੁਹਾਨੂੰ ਪਤਾ। ਅਤੇ ਬਹੁਤ ਹੀ ਵਧੀਆ ਇਹ ਸੰਘਣਾ ਸੰਘਣਾ ਬਣ ਕੇ ਤਿਆਰ ਹੋਇਆ ਜੀ ਮਿਲਕ ਬਦਾਮ ਆਪਣਾ। ਅਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਛੁੱਟੀਆਂ ਚੱਲ ਰਹੀਆਂ ਕਿਉਂਕਿ ਬੱਚੇ ਹੁਣ ਅਲੱਗ-ਅਲੱਗ ਚੀਜ਼ਾਂ ਮੰਗਦੇ ਆ ਨਾ ਪੀਣ ਨੂੰ, ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਵਧੀਆ ਲੱਗਦੀਆਂ। ਅਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਕੇ ਦੇ ਸਕਦੇ ਹੋ। ਅਤੇ ਲਓ ਜੀ, ਹੁਣ ਇਹਨੂੰ ਆਪਾਂ ਕੱਢਤਾ, ਉੱਪਰ ਕਵਰ ਕਰ ਦਿੰਦੇ ਹਾਂ ਤਾਂ ਕਿ ਇਹਦੇ ਉੱਪਰ ਮਲਾਈ ਨਾ ਬਣੇ, ਅਤੇ ਕਿਉਂਕਿ ਹਜੇ ਵੀ ਇਹ ਗਰਮੀ ਹੈ, ਪੂਰੀ ਤਰ੍ਹਾਂ ਠੰਡਾ ਜਿਹੜਾ ਨਹੀਂ ਹੋਇਆਗਾ। ਅਤੇ ਦੇਖੋ ਜੀ, ਆਪਾਂ ਫਰਿੱਜ ਦੇ ਵਿੱਚ ਰੱਖਤਾ ਸੀ ਘੰਟਾ ਤੋਂ ਦੋ ਘੰਟੇ ਤੱਕ ਅਤੇ ਠੰਡਾ ਹੋ ਚੁੱਕਾ ਬਹੁਤ ਹੀ ਵਧੀਆ। ਹੁਣ ਆਪਾਂ ਗਲਾਸਾਂ ਦੇ ਵਿੱਚ ਪਾ ਲਿਆ ਅਤੇ ਦੇਖੋ ਕਿੰਨਾ ਵਧੀਆ ਮਿਲਕ ਬਦਾਮ ਆ ਜਿਹੜਾ ਆਪਣਾ ਘਰੇ ਹੀ ਬਣ ਕੇ ਤਿਆਰ ਹੋ ਗਿਆ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਸੰਘਣਾ ਸੰਘਣਾ ਬਣਿਆ ਬਹੁਤ ਹੀ ਵਧੀਆ। ਅਤੇ ਉੱਪਰ ਦੀ ਆਪਾਂ ਹੋਰ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਕੇਸਰ, ਉੱਪਰ ਦੀ ਤੁਸੀਂ ਬਦਾਮ ਵੀ ਪਾ ਸਕਦੇ ਹੋ ਕੱਟੇ ਹੋਏ। ਅਤੇ ਬਹੁਤ ਹੀ ਟੇਸਟੀ ਬਣਿਆ ਜੀ। ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦਿਓ ਜੀ ਬੱਚਿਆਂ ਨੂੰ ਘਰੇ। ਅਤੇ ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਘਰੇ ਆਪਾਂ ਬਣਾ ਸਕਦੇ ਹਾਂ, ਬਸ ਥੋੜ੍ਹੀ ਮਿਹਨਤ ਲੱਗਦੀ ਹੈ ਅਤੇ ਸਾਫ਼ ਸੁਥਰੇ ਤਰੀਕੇ ਦੇ ਨਾਲ ਘਰ ਦਾ ਸਮਾਨ ਪਾ ਕੇ ਆਪਾਂ ਚੀਜ਼ ਕੋਈ ਵੀ ਬਣਾ ਸਕਦੇ ਹੁੰਦੇ ਹਾਂ ਘਰੇ। ਅਤੇ ਚਲੋ ਦੇਖਣ 'ਚ ਥੋੜ੍ਹੀ ਊਚ ਨੀਚ ਹੋ ਜੂਗੀ ਚੀਜ਼ ਦੀ ਘੱਟ, ਥੋੜ੍ਹੀ ਵੇਖਣ 'ਚ ਵਧੀਆ ਲੱਗੂਗੀ ਚੀਜ਼, ਪਰ ਘਰੇ ਸ਼ੁੱਧ ਤਾਂ ਬਣੀ ਹੋਊਗੀ ਹੈ ਨਾ। ਬਾਹਰਲੀ ਚੀਜ਼ ਦੀ ਚਮਕ ਜ਼ਿਆਦਾ ਹੁੰਦੀ ਹੈ ਪਰ ਉਹ ਸ਼ੁੱਧ ਨਹੀਂ ਹੁੰਦੀ ਗੀ। ਅਤੇ ਹੁਣ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।